ਜੈ ਮਾ ਚਿੰਤਪੁਰਨੀ ਧਾਰਮਿਕ ਕਮੇਟੀ ਫੁੱਟਬਾਲ ਕਲੱਬ ਮਹੱਲਾ ਪਲਾਹੀ ਗੇਟ ਵੱਲੋਂ 21ਵਾਂ ਵਿਸ਼ਾਲ ਭਗਵਤੀ ਜਾਗਰਨ ਦਾ ਆਯੋਜਨ ਹੋਇਆ। ਇਸ ਮੌਕੇ ਤੇ ਕਮੇਟੀ ਦੁਆਰਾ ਜੀਵਨ ਜੋਤੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਬਿੰਦਰਪਾਲ, ਕ੍ਰਿਸ਼ਨ ਸੰਧੂ ਭੋਲਾ, ਜਿੰਦਰ ਬਸਰਾ, ਸੁੱਖਾ ਬਸਰਾ, ਨਿਤਿਸ਼ ਸਿਮਰਨ, ਖੁਸ਼ ਸੰਧੂ, ਗੋਰਾ ਗਰੇਵਾਲ, ਗੁਰਪਾਲ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਤੇਰਾ ਲੱਖ ਲੱਖ ਸ਼ੁਕਰ ਮਨਾਵਾਂ ਮਾਂ ਚਿੰਤਪੁਰਨੀ। ਸਾਡਾ ਵੀ ਤਾਂ ਵੇਖ ਕਦੇ ਅੱਖੀਆਂ ਦਾ ਨੀ ਮਾਂ, ਮੈਨੂੰ ਲਾ ਚਰਨਾਂ ਦੇ ਨਾਲ ਮਾਂ, ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ, ਮੈਨੂੰ ਲਾ ਚਰਨਾਂ ਦੇ ਨਾਲ ਮਾਂ, ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ, ਮੈਨੂੰ ਲਾ ਚਰਨਾਂ ਦੇ ਨਾਲ ਮਾਂ, ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ, ਮੈਨੂੰ ਲਾ ਚਰਨਾਂ ਦੇ।
ਤੇਰੇ ਮੰਦਰ ਤੇ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਮਾਏ। ਚਰਨਾਂ ਦਾ ਪਿਆਰ ਮਾਏ, ਰੱਖ ਲੈ ਚਰਨਾਂ ਦਾ ਪਿਆਰ ਮਾਏ, ਨੀ ਮੈਨੂੰ ਰੱਖ ਲੈ ਸੇਵਾਦਾਰ। ਦੇ ਚਰਨਾਂ ਦਾ ਪਿਆਰ ਮਾਏ, ਨੀ ਮੈਨੂੰ ਰੱਖ ਲੈ ਸੇਵਾਦਾਰ।
ਲੱਖ ਲੱਖ ਸ਼ੁਕਰ ਮਨਾਵਾਂ ਮਾਂ ਚਿੰਤਪੁਰਨੀ। ਬੱਚਿਆਂ ਨਾਦਾਨ ਭੁੱਲਾਂ ਹੁੰਦੀਆਂ ਹਜ਼ਾਰ ਮਾਂ।
ਜੈ ਮਾਂ ਚਿੰਤਪੁਰਨੀ ਧਾਰਮਿਕ ਫੁੱਟਬਾਲ ਕਲੱਬ ਵੱਲੋਂ ਜਾਗਰਣ ਕਰਵਾਇਆ ਜਾ ਰਿਹਾ 21ਵਾਂ। ਇਹਦੇ ਵਿੱਚ ਭਾਗ ਲੈਣ ਰਹੀਆਂ ਜਿਹੜੀਆਂ ਪਾਰਟੀਆਂ ਅਜਮੇਰ ਹੀਰ ਤੇ ਨਵੀਂ ਰਾਜਪੁਰੀਆ। ਇਹ ਇਸ ਜਗਰਾਤੇ ਦੀ ਲੱਖ ਲੱਖ ਵਧਾਈ ਸਾਰਿਆਂ ਨੂੰ। ਜੈ ਮਾਤਾ ਦੀ।
ਦਰਬਾਰ ਕੀ ਜੈ।
ਦਰਬਾਰ ਕੀ ਮਾਂ ਕੇ ਪਿਆਰ ਕੀ ਜੈਕਾਰਾ ਸ਼ੇਰਾਂ ਵਾਲੀ ਦਾ।
ਜੈ। ਜੈ। ਬੋਲ ਸਾਚੇ ਦਰਬਾਰ ਕੀ ਜੈ।
ਮਾਂ ਚਿੰਤਪੁਰਨੀ ਧਾਰਮਿਕ ਕਮੇਟੀ ਫੁੱਟਬਾਲ ਕਲੱਬ ਫਗਵਾੜਾ ਵੱਲੋਂ 21ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਗਿਆ ਹੈ ਜੀ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਅਜਮੇਰ ਹੀਰ ਤੇ ਨਵੀਂ ਰਾਜਪੁਰੀਆ ਹੈ। ਤੇ ਇਸ ਜਾਗਰਣ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਇਸੇ ਤਰ੍ਹਾਂ ਆਪਣਾ ਪਿਆਰ ਇਸ ਕਮੇਟੀ ਉੱਤੇ ਬਣਾਏ ਰੱਖੋ ਜੀ। ਇੱਥੇ ਅਸੀਂ ਹੋਰ ਜਾਗਰਣ ਕਰਾਉਂਦੇ ਰਹੀਏ। ਜੈ ਮਾਤਾ ਦੀ।
ਜੈ ਮਾਤਾ ਦੀ।